ਡਾਕਟਰ Manmohan Singh ਦੇ ਸਮਾਰਕ ਦੇ ਲਈ ਜਗ੍ਹਾ ਨੂੰ ਮਨਜ਼ੂਰੀ ਮਿਲ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਥਾਂ ਤੇ ਪਰਿਵਾਰ ਜੋ ਕਿ ਰਾਜ਼ੀ ਹੋ ਗਿਆ ਹੈ। Rashtriya Smriti Sthal ਤੇ ਬਣੇਗਾ ਡਾਕਟਰ Manmohan Singh ਦਾ ਸਮਾਰਕ। ਪਰਿਵਾਰ ਨੇ ਜਗ੍ਹਾ ਦਾ ਦੌਰਾ ਕਰਕੇ ਹਾਮੀ ਵੀ ਭਰ ਦਿੱਤੀ ਹੈ। ਪਿਛਲੇ ਹਫ਼ਤੇ Manmohan Singh ਦੀਆਂ ਬੇਟੀਆਂ ਨੇ ਜਗ੍ਹਾ ਦਾ ਦੌਰਾ ਕੀਤਾ ਸੀ। ਸਮਾਧੀ ਕੰਪਲੈਕਸ ਦੇ ਅੰਦਰ ਦੋ ਸਮਾਰਕਾਂ ਦੇ ਲਈ ਦਰਅਸਲ ਥਾਂ ਬਚੀ ਸੀ, ਜਿਸ ਦੇ ਵਿੱਚੋਂ ਇੱਕ ਇਸੇ ਸਾਲ ਜਨਵਰੀ ਦੇ ਵਿੱਚ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੇ ਸਮਾਰਕ ਦੇ ਲਈ ਅਲਾਟ ਕੀਤੀ ਗਈ, ਤਾਂ ਇੱਕ ਹੁਣ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਦੇ ਸਮਾਰਕ ਦੇ ਲਈ ਦਿੱਤੀ ਗਈ ਹੈ, ਜਿਸ ਤੇ ਹੁਣ ਪਰਿਵਾਰ ਨੇ ਮਨਜ਼ੂਰੀ ਦੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਦੌਰਾਨ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਦਾ ਜੋ ਕਿ ਦੇਹਾਂਤ ਹੋ ਗਿਆ ਸੀਗਾ, ਤੇ ਉਸ ਵੇਲੇ ਵੀ ਉਹਨਾਂ ਦੀ ਸਮਾਰਕ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਮੰਗ ਕੀਤੀ ਗਈ ਸੀ, ਕੇਂਦਰ ਸਰਕਾਰ ਦੇ ਅੱਗੇ ਮੰਗ ਰੱਖੀ, ਉਸ ਨੂੰ ਲੈ ਕੇ ਸਿਆਸਤ ਵੀ ਉਹਨਾਂ ਦਿਨਾਂ ਦੇ ਦੌਰਾਨ ਕਾਫੀ ਭਖੀ ਸੀ। ਤਾਂ ਇਸ ਦੇ ਵਿਚਾਲੇ ਇਹ ਵੱਡੀ ਜਾਣਕਾਰੀ, ਇਹ ਵੱਡੀ ਖਬਰ ਹੈ ਕਿ ਡਾਕਟਰ Manmohan Singh ਦੇ ਸਮਾਰਕ ਦੇ ਲਈ ਜਗ੍ਹਾ ਨੂੰ ਬਕਾਇਦਾ ਮਨਜ਼ੂਰੀ ਦੇ ਦਿੱਤੀ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਥਾਂ ਤੇ ਪਰਿਵਾਰ ਜੋ ਕਿ ਰਾਜ਼ੀ ਹੋ ਗਿਆ। Rashtriya Smriti Sthal ਤੇ ਡਾਕਟਰ Manmohan Singh ਦਾ ਜੋ ਕਿ ਸਮਾਰਕ ਬਣਾਇਆ ਜਾਵੇਗਾ। ਇਸ ਨੂੰ ਲੈ ਕੇ ਡਾਕਟਰ Manmohan Singh ਦੇ ਪਰਿਵਾਰ ਦੇ ਵੱਲੋਂ ਜਗ੍ਹਾ ਦਾ ਦੌਰਾ ਕੀਤਾ ਗਿਆ ਤੇ ਜਗ੍ਹਾ ਦਾ ਦੌਰਾ ਕਰਨ ਦੇ ਬਾਅਦ ਪਰਿਵਾਰ ਦੇ ਵੱਲੋਂ ਵੀ ਹਾਮੀ ਭਰ ਦਿੱਤੀ ਗਈ ਹੈ। ਪਿਛਲੇ ਹਫ਼ਤੇ Manmohan Singh ਦੀਆਂ ਬੇਟੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਗ੍ਹਾ ਦਾ ਦੌਰਾ ਕੀਤਾ ਗਿਆ ਸੀ। ਸਮਾਧੀ ਕੰਪਲੈਕਸ ਦੇ ਅੰਦਰ ਦਰਅਸਲ ਦੋ ਸਮਾਰਕਾਂ ਦੇ ਲਈ ਥਾਂ ਬਚੀ ਸੀ, ਜਿਸ ਦੇ ਵਿੱਚੋਂ ਇੱਕ ਇਸੇ ਸਾਲ ਹੀ ਜਨਵਰੀ ਦੇ ਵਿੱਚ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੇ ਸਮਾਰਕ ਦੇ ਲਈ ਜਗ੍ਹਾ ਅਲਾਟ ਕੀਤੀ ਗਈ, ਤਾਂ ਇੱਕ ਹੁਣ ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ਦੇ ਸਮਾਰਕ ਦੇ ਲਈ ਜਗ੍ਹਾ ਅਲਾਟ ਕੀਤੀ ਗਈ, ਜਿਸ ਤੇ ਹੁਣ ਪਰਿਵਾਰ ਦੇ ਵੱਲੋਂ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ।